ਡਰਦੇ ਰਹਿਣਾ ਚਾਹੀਦਾ ਔਰ ਸ਼ੁਕਰ ਕਰਦੇ ਰਹਿਣਾ ਚਾਹੀਦਾ। ਉਹ ਉਹ ਦਿੰਦਾ ਵੀ ਮੈਂ ਵੇਖਿਆ, ਮੈਂ ਆਪਣੀ ਐਸੇ ਲਾਈਫ ਵਿੱਚ ਬਹੁਤ ਕੁਝ ਵੇਖਿਆ ਕਿ ਸੁਪਰਸਟਾਰ ਜਿਨ੍ਹਾਂ ਨੂੰ ਪੁੱਛ ਕੇ ਲੋਕੀ ਦਿਨ ਰੱਖਦੇ ਸੀ ਵਿਆਹਾਂ ਸ਼ਾਦੀਆਂ ਦੇ, ਜਾਂ ਜਿਹੜੇ ਕਰਾਊਡ ਪੁਲਰ ਲੋਕ ਸੀਗੇ, ਉਹ ਫਿਰ ਗੁੰਮਨਾਮ ਹੋ ਗਏ, ਗੁੰਮਨਾਮ ਜ਼ਿੰਦਗੀ ਜੀਵੀ।
ਜੀ।
ਤੇ ਕਿਸੇ ਵੀ ਜਦੋਂ ਸ਼ੋਹਰਤ ਮਿਲਦੀ ਹੈ ਨਾ, ਦੌਲਤ ਜਾਂ ਪਾਵਰ, ਇਹ ਤਿੰਨ ਚੀਜ਼ਾਂ ਮੱਤ ਮਾਰ ਦਿੰਦੀਆਂ।
ਜੀ।
ਤੇ ਉਦੋਂ ਫਿਰ ਜੇ ਤੁਸੀਂ ਸੰਗਤ ਦੇ ਚਰਨਾਂ 'ਚ ਆਪਣਾ ਸਿਰ ਰੱਖੋ, ਤੁਰੋ ਸਿੱਧੇ ਹੋ ਕੇ, ਮੜਕ ਨਾ ਤੁਰੋ।
ਜੀ।
ਇਹ ਨਹੀਂ ਕਿ ਤੁਹਾਨੂੰ ਕੋਈ ਇੰਨਾ ਕੁ ਝੁਕੋ ਕੁੱਬੇ ਹੀ ਹੋ ਜਾਓ, ਅੰਦਰੋਂ ਝੁਕ ਜਾਓ। ਤੁਹਾਡਾ ਜ਼ਿਹਨ ਸੰਗਤ ਦੇ ਚਰਨਾਂ 'ਚ, ਸੰਗਤ ਤੁਹਾਡੇ ਤੇ ਖੁਸ਼ ਹੋ ਗਈ, ਫਿਰ ਮਾਲਕ ਖੁਸ਼ ਹੋ ਜਾਂਦਾ।
ਜੀ।
ਜੇ ਕ੍ਰੀਏਸ਼ਨ ਖੁਸ਼ ਹੋ ਜਾਏ ਤਾਂ ਕ੍ਰੀਏਟਰ ਖੁਸ਼ ਹੋ ਜਾਂਦਾ। ਜੇ ਉਹਦੀ ਮਖਲੂਕ, ਉਹਦੀ ਬਣਾਈ ਦੁਨੀਆ ਤੁਹਾਡੇ ਤੋਂ ਨਾ ਖੁਸ਼ ਹੈ, ਸਮਝੋ ਉਹ ਨਹੀਂ ਖੁਸ਼ ਹੋਏਗਾ। ਮੈਂ ਬਹੁਤੇ ਬੰਦੇ ਵੇਖੇ ਆ, ਮੈਂ ਯਾਰ ਕਿਸੇ ਨੂੰ ਕੱਖ ਨਹੀਂ ਸਮਝਦਾ, ਰੱਬ ਤੋਂ ਡਰਦਾ ਨਹੀਂ। ਕੱਖ ਕੱਖ ਨਹੀਂ ਸਮਝਣ ਵਾਲਿਆਂ ਨੂੰ ਕੱਖਾਂ ਦੀ ਜਦੋਂ ਲੋੜ ਪੈ ਜਾਂਦੀ ਨਾ, ਤੇ ਕੱਖਾਂ ਤੋਂ ਹੌਲੇ ਉਹ ਕਰ ਦਿੰਦਾ, ਫਿਰ ਬਹੁਤ ਬੁਰੀ ਹਾਲਤ।